ਪਿੱਛੇ ਜਿਹੜੀ ਆ BOAT ਹੈ ਤੁਸੀਂ ਦੇਖ ਰਹੇ ਹੋ, ਇਹ BOAT Karan Aujla ਨੇ ਭੇਜੀ ਹੈ।
ਇੰਸਟਾਗ੍ਰਾਮ ਤੇ ਮੈਸੇਜ ਆਇਆ ਮੈਨੂੰ ਕਰਨ ਔਜਲੇ ਬਾਈ ਦਾ ਕਿ ਬ੍ਰਦਰ, ਕਿਸ ਚੀਜ਼ ਦੀ ਸਪੋਰਟ ਦੀ ਲੋੜ ਹੈ, can I support?
Diljit ਨਾਲ ਸੋਨਾਲੀ ਉੱਥੇ ਆਈ ਬੈਠੀ, ਉਹ ਕਹਿੰਦੇ ਪੁੱਛੋ ਕਿੰਨੇ ਘਰ ਜਿਹੜੇ ਫੰਡਸ ਕਰੀਏ, ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ 'ਚ ਕੀ ਹੋ ਰਿਹਾ ਵਾ ਤੇ ਅੱਜ ਦੀ ਡੇਟ 'ਚ ਵੀ ਮੀਂਹ ਪੈ ਰਿਹਾ ਬਾਹਰ। ਤੇ ਜਿਵੇਂ ਆਪਣੇ ਪੰਜਾਬੀ ਸਿੰਗਰ ਭਰਾ, ਆਪਣੇ ਸਾਰੇ ਫਿਲਮਾਂ ਵਾਲੇ, ਗਾਣੇ ਵਾਲੇ ਭਰਾ, ਹਨਾ, ਜਿਹੜੇ ਆਪਣੇ ਸਟਾਰ ਨੇ ਪੰਜਾਬ ਦੇ, ਜਿਵੇਂ ਆਪਾਂ ਦਿੱਲੀ ਬੈਠੇ ਸੀਗੇ ਉਦੋਂ ਵੀ ਬਈ ਪੂਰਾ ਯੋਗਦਾਨ ਦਿੱਤਾ ਸੀ ਆਪਣੇ ਗਾਣੇ ਦੇ ਥਰੂ, ਆਪਣੇ ਫਿਲਮਾਂ 'ਚ ਵੀ ਬਈ ਇਹਨਾਂ ਨੇ ਪਾਇਆ ਸੀਗਾ ਤੇ ਉੱਥੇ ਮਹੀਨਾ ਮਹੀਨਾ ਰਹਿ ਕੇ ਵੀ ਆਉਂਦੇ ਰਹੇ ਨੇ। ਇਹ ਸਾਰਿਆਂ ਨੂੰ ਪਤਾ ਬਈ, ਕੋਈ ਦੱਸਣ ਵਾਲੀ ਗੱਲ ਨਹੀਂ ਗੀ। ਤੇ ਹੁਣ ਜਦ ਪੰਜਾਬ 'ਚ ਹੜ੍ਹਾਂ ਦੀ ਪ੍ਰੋਬਲਮ ਆ ਰਹੀ ਆ ਤੇ ਤੁਹਾਨੂੰ ਪਤਾ ਬਈ ਇਹ ਸਿੰਗਰ ਸਾਰੇ ਇਕੱਠੇ ਹੋ ਗਏ ਨੇ ਤੇ ਗਿੱਪੀ ਗਰੇਵਾਲ ਭਾਜੀ ਹੁਣੀ ਤੇ ਲਗਭਗ ਸਾਰੇ ਜਿਹਨੂੰ ਕੰਵਰ ਗਰੇਵਾਲ, ਜੱਸ ਬਾਜਵਾ ਵੀ ਰਾਤ ਬੈਠਾ ਟਰੈਕਟਰ ਤੇ ਬੈਠਾ ਸੀ ਭਰਾ, ਤੇ ਬਾਕੀ ਕਰਨ ਔਜਲੇ ਭਰਾ ਨੇ ਵੀ ਹੈਲਪ ਕੀਤੀ ਆ। ਜਿਵੇਂ ਆਪਣੇ ਬੱਬੂ ਮਾਨ ਭਾਜੀ ਹੁਣੀ ਨੇ, ਉਹ ਆਪਣੇ ਸਟੇਜ ਸ਼ੋਅ ਦਾ ਉਹ ਸਾਰਾ ਹੀ ਪੈਸਾ ਦੇ ਰਹੇ ਨੇ ਤੇ ਦੇ ਕ੍ਰੀਏਟਰ ਨੇ ਉਹ ਵੀ ਆਪਣੀ ਮਹੀਨੇ ਦੀ ਕਮਾਈ ਦੇ ਰਹੇ ਨੇ। ਤੇ ਬਾਈ ਬਣ ਕੇ ਯਾਰ ਸਾਰੇ ਜਣੇ ਅੱਗੇ ਆਓ। ਬਾਕੀ ਰੇਸ਼ਮ ਅਨਮੋਲ ਭਾਜੀ ਹੋਣਾਂ ਦਾ, ਲਵ ਗਿੱਲ ਕੁੜੀ ਆ, ਇਹਨਾਂ ਦਾ ਬਹੁਤ ਯੋਗਦਾਨ ਆ। ਬਾਕੀ ਸਿੰਗਰ ਜਿਹੜੇ ਰਹਿ ਗਏ ਨੇ ਉਹਨਾਂ ਤੋਂ ਮਾਫੀ ਚਾਹੁੰਦੇ ਆ ਤੇ ਆਪਾਂ ਬਾਈ ਦੀ ਗੱਲ ਸੁਣ ਲਈਏ ਇੱਕ ਵਾਰੀ, ਆਜੋ।
ਪਿੱਛੇ ਜਿਹੜੀ ਆ BOAT ਹੈ ਤੁਸੀਂ ਦੇਖ ਰਹੇ ਹੋ, ਇਹ BOAT Karan Aujla ਨੇ ਭੇਜੀ ਹੈ।
ਇੰਸਟਾਗ੍ਰਾਮ ਤੇ ਮੈਸੇਜ ਆਇਆ ਮੈਨੂੰ ਕਰਨ ਔਜਲੇ ਬਾਈ ਦਾ ਕਿ ਬ੍ਰਦਰ, ਕਿਸ ਚੀਜ਼ ਦੀ ਸਪੋਰਟ ਦੀ ਲੋੜ ਹੈ, can I support? ਤੇ ਮੈਂ ਕਿਹਾ ਹਾਂਜੀ ਵੀਰੇ, ਤੁਸੀਂ ਦੱਸੋ। ਵੀਰ ਮੈਂ ਸੇਵਾ ਕਰਨੀ ਚਾਹੁੰਦਾ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਕਿਹਾ ਵੀਰੇ ਸਭ ਤੋਂ ਵੱਡੀ ਵੱਡੀ ਪ੍ਰੋਬਲਮ ਹੈ, ਸਾਡੇ ਕੋਲ ਸਭ ਕੁਝ ਹੈਗਾ, ਸਾਡੇ ਕੋਲ ਪਹੁੰਚਾਉਣ ਦਾ ਸਾਧਨ ਨਹੀਂ। ਕਹਿੰਦੇ BOAT ਕਿੱਥੋਂ ਮਿਲੂਗੀ? ਮੈਂ ਕਿਹਾ ਭਾਜੀ ਮੈਨੂੰ ਬਿਲਕੁਲ ਨਹੀਂ ਪਤਾ। ਕਹਿੰਦੇ ਤੂੰ ਵੀ ਪਤਾ ਕਰ, ਮੈਂ ਵੀ ਕਰਦਾ। ਤੇ ਮੈਂ ਵੀਰੇ ਨੂੰ ਕਿਹਾ ਵੀਰੇ ਪਤਾ ਨਹੀਂ ਪਹੁੰਚੂਗੀ ਨਹੀਂ। ਕਹਿੰਦੇ ਤੁਸੀਂ ਫਟਾਫਟ ਤਿਆਰੀ ਕਰੋ, ਮੈਂ ਇਧਰੋਂ ਤਿਆਰੀ ਕਰਦਾ ਪੈਸੇ ਭਿਜਵਾਉਣ ਦੀ, ਵੀ ਆਪਾਂ BOAT ਆਪਣੇ ਕੋਲ ਇੱਕ ਦਿਨ ਚ ਪਹੁੰਚਣੀ ਚਾਹੀਦੀ ਹੈ। ਤੇ ਸੱਚੀ ਉਹ 27 ਘੰਟਿਆਂ ਦੇ ਵਿੱਚ BOAT ਇੱਥੇ ਪਹੁੰਚ ਗਈ।
ਦਿਲਜੀਤ ਨਾਲ ਸੋਨਾਲੀ ਉੱਥੇ ਆਈ ਬੈਠੀ, ਉਹ ਕਹਿੰਦੇ ਪੁੱਛੋ ਕਿੰਨੇ ਘਰ ਜਿਹੜੇ ਫੰਡਸ ਕਰੀਏ, ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ, ਤੁਹਾਨੂੰ ਜਿੰਨਾ ਜੋ ਬਣਾਉਣਾ ਬਣਾਈ ਚੱਲੋ।
ਗੌਰਵਦੀਪ ਹੋਣੇ ਇਨੀਸ਼ੀਏਟਰਸ ਆਫ ਚੇਂਜ ਤੋਂ, ਇਹ ਵੀਰ ਸਾਡਾ ਦਿਨ ਰਾਤ ਲੱਗਿਆ ਹੋਇਆ ਹੈ ਔਰ ਨੌਜਵਾਨ ਇਹਦੇ ਨਾਲ ਛੋਟੀ ਉਮਰੇ ਜਿਹੜੇ 16-17 ਸਾਲ ਵਾਲੇ ਬੱਚੇ ਉਹ ਲੱਗੇ ਆ। ਪਿੱਛੇ ਜਿਹੜੀ ਆ BOAT ਹੈ ਤੁਸੀਂ ਦੇਖ ਰਹੇ ਹੋ, ਇਹ BOAT Karan Aujla ਨੇ ਭੇਜੀ ਹੈ। ਤਾਂ ਜਦੋਂ ਇਹ ਗੱਲ ਹੋਈ ਗੌਰਵ ਹੋਣਾਂ ਦੇ ਨਾਲ, ਤਾਂ ਗੌਰਵ ਹੋਣਾਂ ਨੇ ਕਿਹਾ ਕਿ ਸਭ ਤੋਂ ਪਹਿਲੀ ਚੀਜ਼ ਤਾਂ BOAT ਦੀ ਲੋੜ ਹੈ। ਗੌਰਵ, ਸਾਰੀ ਗੱਲ ਕੀ ਹੋਈ ਹੈ ਔਰ Karan Aujla ਦਾ ਔਰ ਇਹ ਕੀ ਹੋਈ ਗੱਲਬਾਤ?
ਬਾਈ ਜੀ, ਗੱਲ ਇਦਾਂ ਵੀ ਲਗਾਤਾਰ ਨਾ ਤੀਜਾ ਫਲੱਡ ਆ ਜਿੱਥੇ ਅਸੀਂ ਸਰਵ ਕਰਕੇ ਸਭ ਤੋਂ ਵੱਡੀ ਕਮੀ ਮਹਿਸੂਸ ਕਰ ਰਹੇ ਸੀ ਕਿ ਯਾਰ ਸੇਵਾ ਕਰਨੀ ਸਾਰੇ ਚਾਹੁੰਦੇ ਆ, ਰਸਦ ਪਹੁੰਚਾਉਣ ਦਾ ਸਾਧਨ ਹੈ ਨਹੀਂ। ਤੇ ਉਸ ਵੇਲੇ ਸਭ ਤੋਂ ਵੱਡਾ ਜਿਹੜਾ ਸਾਨੂੰ ਪਹਿਲਾ ਫੋਨ ਆਇਆ, ਮਤਲਬ ਇੰਸਟਾਗ੍ਰਾਮ ਤੇ ਮੈਸੇਜ ਆਇਆ ਮੈਨੂੰ ਕਰਨ ਔਜਲੇ ਬਾਈ ਦਾ ਕਿ ਬ੍ਰਦਰ, ਕਿਸ ਚੀਜ਼ ਦੀ ਸਪੋਰਟ ਦੀ ਲੋੜ ਹੈ, can I support? ਤੇ ਮੈਂ ਕਿਹਾ ਹਾਂਜੀ ਵੀਰੇ, ਤੁਸੀਂ ਦੱਸੋ। ਵੀਰ ਮੈਂ ਸੇਵਾ ਕਰਨੀ ਚਾਹੁੰਦਾ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਕਿਹਾ ਵੀਰੇ ਸਭ ਤੋਂ ਵੱਡੀ ਵੱਡੀ ਪ੍ਰੋਬਲਮ ਹੈ, ਸਾਡੇ ਕੋਲ ਸਭ ਕੁਝ ਹੈਗਾ, ਸਾਡੇ ਕੋਲ ਪਹੁੰਚਾਉਣ ਦਾ ਸਾਧਨ ਨਹੀਂ। ਕਹਿੰਦੇ BOAT ਕਿੱਥੋਂ ਮਿਲੂਗੀ? ਮੈਂ ਕਿਹਾ ਭਾਜੀ ਮੈਨੂੰ ਬਿਲਕੁਲ ਨਹੀਂ ਪਤਾ। ਕਹਿੰਦੇ ਤੂੰ ਵੀ ਪਤਾ ਕਰ, ਮੈਂ ਵੀ ਕਰਦਾ। 1 ਘੰਟੇ 'ਚ ਅਸੀਂ ਪਤਾ ਕੀਤਾ ਤੇ BOAT ਪਤਾ ਲੱਗੀ ਜੀ ਕਲਕੱਤੇ ਤੋਂ BOAT ਮੰਗਾਈ ਜਾ ਸਕਦੀ ਹੈ, ਵੀ ਏਅਰਲਿਫਟ ਕਰਾਣੀ ਪਊਗੀ।
ਤੇ ਮੈਂ ਵੀਰੇ ਨੂੰ ਕਿਹਾ, ਵੀਰੇ ਪਤਾ ਨਹੀਂ ਪਹੁੰਚੂਗੀ ਨਹੀਂ। ਕਹਿੰਦੇ ਤੁਸੀਂ ਫਟਾਫਟ ਤਿਆਰੀ ਕਰੋ, ਮੈਂ ਇਧਰੋਂ ਤਿਆਰੀ ਕਰਦਾ ਪੈਸੇ ਭਿਜਵਾਉਣ ਦੀ, ਵੀ ਆਪਾਂ BOAT ਆਪਣੇ ਕੋਲ ਇੱਕ ਦਿਨ ਚ ਪਹੁੰਚਣੀ ਚਾਹੀਦੀ ਹੈ। ਤੇ ਸੱਚੀ ਉਹ 27 ਘੰਟਿਆਂ ਦੇ ਵਿੱਚ BOAT ਇੱਥੇ ਪਹੁੰਚ ਗਈ। ਤੇ ਮੈਂ ਧੰਨਵਾਦ ਖਾਸ ਇੱਥੇ Karan Aujla ਬਾਈ ਦਾ ਕਰਦਾ, ਉੱਥੇ ਸੰਗਤ ਦਾ ਵੀ ਕਰਨਾ ਜਿਨ੍ਹਾਂ ਨੇ ਉਹਨਾਂ ਤੱਕ ਇਹ ਮੈਸੇਜ ਪਹੁੰਚਾਇਆ, ਕਿਉਂਕਿ ਵੀਡੀਓਜ਼ ਪਹੁੰਚੀਆਂ ਉਹਨਾਂ ਤੱਕ ਤਾਂ ਹੀ ਉਹਨਾਂ ਦਾ ਮੈਸੇਜ ਆਇਆ।
ਦੱਸ ਦਿਓ ਜੇ ਹੋਰ ਵੀ ਲੋਕਾਂ ਨੇ ਬੋਟਸ ਇੱਥੇ ਮੰਗਵਾਉਣੀਆਂ ਹੋਣ, ਬਾਕੀ ਆਰਟਿਸਟਾਂ ਨੂੰ ਵੀ ਆਪਾਂ ਕਹਿ ਕੇ ਰਲ ਮਿਲ ਕੇ ਸਾਰੇ ਕਰ ਲਈਏ।
ਕਿੱਥੋਂ ਮਿਲਦੀ ਹੈ?
ਕਿੱਥੋਂ ਮਿਲਦੀ ਆ, ਕਿੰਨੇ ਕੁ ਦੀ ਮਿਲਦੀ ਆ, ਆਪਾਂ ਪਾ ਕੇ ਸਾਰਿਆਂ ਨੂੰ ਕਹੀਏ ਵੀ ਆਪਾਂ ਇੰਨੀਆਂ ਬੋਟਾਂ ਹੋਰ ਮੰਗਾ ਲੈਂਦੇ ਆ।
ਹਾਂ ਹਾਂ,
ਹੁਣ ਮੈਨੂੰ ਆਹੀ ਵਧੀਆ ਲੱਗਦਾ ਕਿ ਜਦੋਂ ਕਲਾਕਾਰ ਆਪ ਇਹ ਗੱਲ ਕਹਿੰਦੇ ਆ। ਹੁਣ ਨਿੱਕੂ ਬਾਈ ਦਾ ਵੀ ਇਹ ਧੰਨਵਾਦ ਹੈ, ਪਰ ਗੱਲ ਜੈਨੂਇਨਲੀ ਹੈ ਵੀ BOAT ਸਿਰਫ ਤੇ ਸਿਰਫ ਤੁਸੀਂ ਜੇ ਜਸਟ ਡਾਇਲ ਤੇ ਦੇਖੋਗੇ ਤਾਂ ਤੁਹਾਨੂੰ ਬੰਬੇ ਤੇ ਕਲਕੱਤੇ ਦੇ ਟਰੇਡਰਸ ਮਿਲਣਗੇ, ਜੋ ਤੁਹਾਨੂੰ ਬਥੇਰੇ ਮਿਲ ਜਾਣਗੇ। ਤੇ ਆਹ BOAT ਤਕਰੀਬਨ ਤਕਰੀਬਨ ਅਰਾਊਂਡ 3 3.5 ਲੱਖ ਦੀ ਆ BOAT ਪੈਂਦੀ ਹੈ ਜੀ, 3.5 ਲੱਖ ਦੀ ਇਹ BOAT ਪੈਂਦੀ ਹੈ।
3.5 ਲੱਖ ਦੀ।
ਇਸ ਤੋਂ ਉੱਪਰ ਇਹਦਾ ਟਰਾਂਸਪੋਰਟੇਸ਼ਨ ਚਾਰਜ, ਮੰਗਾਉਣ ਦਾ, ਇੱਥੇ ਚਲਾਉਣ ਦਾ ਉਹ ਸਿਸਟਮ ਵੱਖਰਾ। ਆਪਰੇਟਰ ਬਾਈ ਦਿੱਲੀੋਂ ਨਾਲ ਮੰਗਾਇਆ ਸੀ, ਠੀਕ ਹੈ, ਕਿਉਂਕਿ ਉਹ ਬਾਈ ਨੂੰ ਇੱਥੇ ਰਹਿਣ ਖਾਣ ਦਾ ਖਰਚਾ ਜੋ ਦੇ ਰਹੇ ਆ ਤੇ ਨਾਲ ਉਹਨਾਂ ਦਾ ਰੈਗੂਲਰ ਦਾ ਜੋ ਖਰਚਾ ਹੈ।
ਅੱਛਾ, ਉਹਦਾ ਕਿੰਨਾ ਖਰਚਾ ਹੁੰਦਾ?
ਪਰ ਇਹ ਹੈਗਾ ਵੀ ਆਪਰੇਟਰ ਨਾਲ ਹੋਏ ਤਾਂ ਇਹਦੀ ਖਰਾਬ ਹੋਣ ਦੀ ਕੋਈ ਦਿੱਕਤ ਨਹੀਂ। ਹੁਣ ਅਸੀਂ ਆਪਣੇ ਤਰੀਕੇ ਲੱਗੇ ਰਹੀਏ, BOAT ਐਡੀ ਮਹਿੰਗੀ ਕਿਸੇ ਨੇ ਚੀਜ਼ ਭੇਜੀ, ਖਰਾਬ ਹੋ ਜਾਏ ਤਾਂ ਅਸੀਂ ਚਾਹੁੰਦੇ ਸੀ ਵੀ ਆਪਰੇਟਰ ਵੀ ਸਪੈਸ਼ਲੀ ਬੁਲਾਇਆ ਜਾਏ ਤਾਂ ਜੋ ਸੇਵਾ ਸਹੀ ਤਰ੍ਹਾਂ ਹੋ ਸਕੇ।
ਭਾਜੀ, ਇੰਡਸਟਰੀ ਦਾ ਵੀ ਧੰਨਵਾਦ, ਤੁਸੀਂ ਐ ਖੜੇ ਹੋ ਨਾਲ ਆ ਕੇ।
ਬਿਲਕੁਲ। ਅਰੇ ਨਹੀਂ ਨਹੀਂ, ਮੈਨੂੰ ਲੱਗਦਾ ਜੇ ਆਪਾਂ 10-12 ਮੰਗਾ ਲਈਏ ਨਾ, ਕੋਈ ਵੱਡੀ ਗੱਲ ਨਹੀਂ ਇੰਨੀ ਕੁ।
ਹਾਂ,
ਸਾਰਿਆਂ ਨੇ 2-2 ਲੱਖ ਵੀ ਪਾਇਆ ਤਾਂ ਵੀ, ਲੱਖ ਲੱਖ ਵੀ ਪਾਇਆ ਤਾਂ ਵੀ ਨਹੀਂ ਮੁੱਕਦੇ ਜੀ।
ਮੈਂ ਬਾਈ ਦੀ ਇੱਕ ਹੋਰ ਗੱਲ ਹੁਣੇ ਦੱਸਣਾ ਚਾਹੁੰਦਾ ਸੀ, ਸਮਾਨ ਦੇਣ ਜਾਣ ਦੀ ਗੱਲ ਕੀਤੀ ਤੇ ਬਾਈ ਨਾਲ, ਕਿਉਂਕਿ ਆਬਵੀਅਸਲੀ ਕਲਾਕਾਰ ਨੇ, ਇਹਨਾਂ ਨਾਲ ਲੋਕ ਬਹੁਤ ਹੁੰਦੇ ਆ, ਤੇ ਮੈਂ ਵੀਰੇ ਨੂੰ ਕਿਹਾ, ਵੀਰੇ ਕਿਸ਼ਤੀ 'ਚ ਚਾਰ ਹੀ ਆ ਸਕਦੇ ਆ, ਤੇ ਵੀਰੇ ਨੇ ਕਿਹਾ ਭਾਵੇਂ ਮੈਨੂੰ ਵੀ ਨਾ ਲੈ ਕੇ ਜਾਓ, ਸਮਾਨ ਪਹੁੰਚਦਾ ਹੋਣਾ ਜ਼ਰੂਰੀ ਹੈ।
ਸਮਾਨ ਜ਼ਰੂਰੀ ਆ।
ਤੇ ਤੁਸੀਂ ਆਪਣੇ ਹਿਸਾਬ ਨਾਲ ਗੌਰਵ ਦੇਖੋ, ਇਹੀ ਸੋਚ ਜੇ ਮੈਂ ਲੱਗਦਾ ਸਾਰੇ ਰੱਖ ਲੈਣ ਤੇ MLAs ਵੀ ਰੱਖ ਲੈਣ ਤੇ ਮੰਤਰੀ ਵੀ ਇਹੀ ਸੋਚ ਰੱਖ ਲੈਣ ਵੀ ਇੱਕ ਇੱਕ ਬੰਦਾ ਜਿਹੜਾ ਸੇਵਾ ਵਾਲਾ ਹੈ, ਸੇਵਾ ਵਾਲੇ ਲੋਕਾਂ ਨੂੰ ਸੇਵਾ ਕਰ ਲੈਣ ਦਈਏ ਤੇ ਬਹੁਤ ਕੁਝ ਪੰਜਾਬ ਦਾ ਸਵਰ ਜਾਊਗਾ।
ਇਹ ਮੈਂ ਮੱਕੜ ਸਾਹਿਬ ਨਾਲ ਪਹਿਲਾਂ ਗੱਲ ਜਦੋਂ ਤੁਰੇ ਆ ਨਾ, ਇਹਨਾਂ ਨੇ ਵੀ ਕਿਹਾ, ਕਹਿੰਦੇ ਦਿਲਜੀਤ ਨਾਲ ਸੋਨਾਲੀ ਉੱਥੇ ਆਈ ਬੈਠੀ, ਉਹ ਕਹਿੰਦੇ ਪੁੱਛੋ ਕਿੰਨੇ ਘਰ ਜਿਹੜੇ ਪਏ ਨੇ ਵਿੱਚ, ਅਸੀਂ ਘਰਾਂ ਲਈ ਫੰਡਸ ਕਰੀਏ, ਸਾਨੂੰ ਇਹ ਨਾ ਪੁੱਛੋ ਕਿੰਨਾ ਪੈਸਾ ਚਾਹੀਦਾ, ਤੁਹਾਨੂੰ ਜਿੰਨਾ ਜੋ ਬਣਾਉਣਾ ਬਣਾਈ ਚੱਲੋ।
ਧੰਨਵਾਦ।
ਸੋ ਮੈਨੂੰ ਲੱਗਦਾ ਅੰਦਰ ਖਾਤੇ ਬੈਠ ਕੇ ਵੀ ਅਸੀਂ ਬੜਾ ਕੁਝ ਕਰ ਸਕਦੇ ਹਾਂ।
ਸਾਰੀ ਇੰਡਸਟਰੀ, ਗੁਰੂ ਰੰਧਾਵਾ ਦਾ ਫੋਨ ਆਇਆ, ਅੰਮ੍ਰਿਤ ਮਾਨ ਦਾ, Karan Aujla ਨੇ ਕੀਤਾ, ਦਿਲਜੀਤ ਹੋਣੇ ਬੈਠੇ ਆ, ਤੁਸੀਂ ਆਏ ਹੋ ਭਾਜੀ, ਜਸਬੀਰ ਜੱਸੀ ਭਾਜੀ ਕੱਲ ਸਾਰਾ ਦਿਨ ਲੱਗੇ ਰਹੇ, ਰਾਤੀ ਜਸ ਬਾਜਵਾ ਆਏ ਸੀ, ਪ੍ਰੀਤ ਹਰਪਾਲ ਭਾਜੀ, ਸਰਤਾਜ ਫਾਊਂਡੇਸ਼ਨ ਉਹ ਕਰ ਰਹੀ ਹੈ, ਜਸਪਿੰਦਰ ਨਰੂਲਾ ਜੀ ਨੇ ਬੋਟਸ ਅਰੇਂਜ ਕਰਕੇ ਦਿੱਤੀਆਂ ਔਰ ਉਹਨਾਂ ਨੇ ਕਿਹਾ ਮੇਰਾ ਨਾਮ ਵੀ ਨਾ ਲਿਆ ਜੇ, ਔਰ ਉਹਨਾਂ ਨੇ ਅਰੇਂਜ ਉਹੋ ਜੀ ਕੀਤੀ ਜਿਹੜੀ ਅਸੀਂ ਰਿਵੀਲ ਵੀ ਨਹੀਂ ਕਰ ਸਕਦੇ ਸੀਕ੍ਰੇਟਲੀ, ਕਿ ਆਊਟ ਆਫ ਦਾ ਵੇ ਜਾ ਕੇ ਕੰਮ ਕਰਾ ਕੇ ਦਿੱਤਾ, ਕਿ ਜਿਹੜੀਆਂ ਸਰਕਾਰੀ ਥਾਵਾਂ ਸੀ ਜਿਹੜੀਆਂ ਦਿੰਦੀਆਂ ਨਹੀਂ ਸੀ, ਉਹਨਾਂ ਨੇ ਕਿਹਾ ਦਿਓ ਤੁਸੀਂ, ਮੇਰੇ ਕਹਿਣ ਤੇ ਦਿਓ।
ਸਾਰੀ ਇੰਡਸਟਰੀ ਬਹੁਤ ਕਰ
ਤੇ ਇਹ ਕਈ ਵਾਰੀ ਅਸੀਂ ਗਾਲ ਮੰਦਾ ਕੱਢਣ ਵੇਲੇ, ਕਮੈਂਟ ਕਰਨ ਵੇਲੇ ਮਿੰਟ ਲਾਉਂਦੇ ਆ, ਪਰ ਇਹ ਜਿਵੇਂ ਮੈਂ ਨਿੱਕੂ ਭਾਈ ਦਾ ਵੀ ਗੌਰਵ ਕਿਹਾ ਕਿ ਅਸੀਂ ਬਹੁਤ ਚੰਗਾ ਮਾੜਾ ਬੋਲਿਆ, ਪਰ ਅੱਜ ਐਪਰੀਸ਼ੀਏਟ ਵੀ ਕਰਨਾ ਬਣਦਾ।
ਬਿਲਕੁਲ 100%। ਅਸੀਂ ਨਾ ਕਲਾ ਉਹ ਵੀ ਪੰਜਾਬ ਦੇ ਹੀ ਸਕੇ ਤੇ ਸਾਡੇ ਨਾਲੋਂ ਵੱਧ ਕਈ ਵਾਰ ਸਕੇ ਹੁੰਦੇ। ਅਸੀਂ ਕਮੈਂਟਾਂ ਦੇ ਵਿੱਚ ਮਿੰਟ ਨਹੀਂ ਲਾਉਂਦੇ, ਦੋ ਨੂੰ ਲੜਾਉਣ 'ਚ, ਇੱਕ ਤੇ ਕਮੈਂਟ ਕਰਨ 'ਚ। ਅੱਜ ਹੀ ਸਾਰੇ ਖੜੇ ਆ, ਅੱਜ ਸਾਰੇ ਖੜੇ, ਮੈਂ ਕਿਉਂ ਕਵਾਂ ਕੋਈ ਨਹੀਂ ਖੜਾ।
ਬਿਲਕੁਲ, ਸਾਰੇ ਖੜੇ, ਬੱਬੂ ਮਾਨ, ਕੰਵਰ ਗਰੇਵਾਲ, ਸਾਰੇ ਖੜੇ ਐ। ਸੋ ਬਹੁਤ ਧੰਨਵਾਦ ਨਿੱਕੂ ਭਾਜੀ, ਗੌਰਵਦੀਪ ਜੀ, ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਮੱਕੜ।
ਬਸ ਬਈ ਮੈਂ ਇਹੀ ਦਿਖਾਉਣਾ ਚਾਹੁੰਦਾ ਸੀਗਾ ਕਿ ਆਪਣਾ ਪੰਜਾਬ ਨਾ ਇਹਨਾਂ ਨੂੰ, ਸਿੰਗਰਾਂ ਨੂੰ, ਆਰਟਿਸਟਾਂ ਨੂੰ ਇਹ ਕਹਿ ਦਿੰਦਾ ਵਾ ਕਿ ਬਈ ਇਹ ਗੈਂਗਸਟਰ ਨੂੰ ਪ੍ਰਮੋਟ ਕਰਦੇ ਨੇ, ਇਹ ਨਸ਼ਿਆਂ ਨੂੰ ਪ੍ਰਮੋਟ ਕਰ, ਇਹ ਹਥਿਆਰਾਂ ਨੂੰ ਪ੍ਰਮੋਟ। ਉਹਨਾਂ ਨੂੰ ਬਈ ਆਹ ਵੀਡੀਓ ਭੇਜੋ, ਉਹਨਾਂ ਨੂੰ ਕਹੋ ਵੀ ਇਹ ਵੀ ਸ਼ੇਅਰ ਕਰੋ ਯਾਰ, ਤੇ ਇਹ ਵੀ ਕਰਦੇ ਨੇ ਬਈ, ਪੰਜਾਬ ਦੇ ਪੁੱਤ ਨੇ, ਪੰਜਾਬ ਨਾਲ ਲੋੜ ਪੈਣ ਤੇ ਖੜ੍ਹਦੇ ਨੇ। ਹੁਣ ਬੱਬੂ ਮਾਨ ਨੇ ਯਾਰ ਆਪਣਾ ਸ਼ੋਅ ਦਾ ਸਾਰਾ ਹਿੱਸਾ ਦੇ ਦਿੱਤਾ ਕਿ ਤੁਸੀਂ ਰੱਖੋ ਯਾਰ, ਦੋ ਯਾਰ ਇਹਨਾਂ ਨੂੰ। ਗਿੱਪੀ ਗਰੇਵਾਲ ਭਾਈ ਟੀਮ, ਦਿਲਜੀਤ ਹੋਣੀ ਬੈਠੇ ਹੋਏ ਨੇ ਆ ਕੇ। ਹੋਰ ਬਈ ਉਹ ਪੰਜਾਬ ਲਈ ਕੀ ਕਰਨ ਯਾਰ ਇਹ ਤੁਹਾਡੇ ਲਈ? ਬਾਈ ਬਣ ਕੇ ਯਾਰ ਸਪੋਰਟ ਕਰਿਆ ਕਰੋ ਤੇ ਵੀਡੀਓ ਜ਼ਰੂਰ ਸ਼ੇਅਰ ਕਰੋ ਯਾਰ ਲੋਕਾਂ ਤੱਕ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਹੋ ਜਿਹੀ ਨਿਊਜ਼ ਆਪਾਂ ਲੈ ਕੇ ਆਉਂਦੇ ਰਹਾਂਗੇ। ਤੇ ਚੰਗਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।